ਸਬਸਕ੍ਰਾਈਬ ਕੀਜੀਏ ਸਾਡੇ ਹੈਲਥ ਸਮਾਧਾਨ ਚੈਨਲ ਨੂੰ ਅਤੇ ਬੈਲ ਆਈਕਨ ਉੱਤੇ ਵੀ ਕਲਿੱਕ ਕਰੋ, ਜਿਸ ਨਾਲ ਤੁਸੀਂ ਸਾਡੇ ਖਾਸ ਵੀਡੀਓ ਸਭ ਤੋਂ ਪਹਿਲਾਂ ਦੇਖ ਸਕੋ।
ਹੈਲੋ ਦੋਸਤੋ, YouTube ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਸਾਡੇ ਸਰੀਰ ਦੇ ਵਿੱਚ ਹੋਣ ਵਾਲੇ ਇਹਨਾਂ ਸੰਕੇਤਾਂ ਨੂੰ ਕਦੇ ਵੀ ਨਜ਼ਰਅੰਦਾਜ਼ ਨਾ ਕਰੋ। ਇਹਨਾਂ ਸੰਕੇਤਾਂ ਤੋਂ ਸਾਨੂੰ ਆਪਣੇ ਸਰੀਰ ਵਿੱਚ ਹੋਣ ਵਾਲੀਆਂ ਹਲਚਲਾਂ ਦਾ ਪਤਾ ਲੱਗ ਸਕਦਾ ਹੈ ਅਤੇ ਅੱਗੇ ਹੋਣ ਵਾਲੀਆਂ ਵੱਡੀਆਂ ਬਿਮਾਰੀਆਂ ਤੋਂ ਬਚਿਆ ਜਾ ਸਕਦਾ ਹੈ। ਤਾਂ ਦੋਸਤੋ, ਆਓ ਜਾਣਦੇ ਹਾਂ ਉਹਨਾਂ ਸੰਕੇਤਾਂ ਨੂੰ। ਸਭ ਤੋਂ ਪਹਿਲਾਂ ਹੈ ਕੰਨ ਵਿੱਚ ਸਨਸਨਾਹਟ ਹੋਣਾ। ਟਿਨੀਟਸ ਬਿਮਾਰੀ ਦੇ ਹੋਣ ਦੇ ਨਾਲ ਕੰਨਾਂ ਵਿੱਚ ਸਨਸਨਾਹਟ ਦੀਆਂ ਆਵਾਜ਼ਾਂ ਆਉਂਦੀਆਂ ਹਨ। ਫੰਗਲ ਇਨਫੈਕਸ਼ਨ ਹੋਣ ਨਾਲ ਵੀ ਕੰਨਾਂ ਵਿੱਚ ਸਨਸਨਾਹਟ ਦੀ ਆਵਾਜ਼ਾਂ ਆਉਂਦੀਆਂ ਹਨ। ਇਸ ਦੇ ਨਾਲ ਹੀ ਜੇਕਰ ਤੁਹਾਡੇ ਕੰਨ ਦੇ ਵਿੱਚ ਕੋਈ ਵੀ ਦਰਦ ਹੁੰਦਾ ਹੈ ਤਾਂ ਤੁਸੀਂ ਤੁਰੰਤ ਡਾਕਟਰ ਨੂੰ ਸੰਪਰਕ ਕਰੋ ਅਤੇ ਇਲਾਜ ਕਰਵਾਓ। ਉਸ ਦੂਜਾ ਹੈ ਪੇਟ ਦੇ ਵਿੱਚ ਗੁੜਗੁੜਾਹਟ। ਪੇਟ ਵਿੱਚ ਗੁੜਗੁੜਾਹਟ ਹੋਣ ਦੇ ਕਾਰਨ ਭੋਜਨ ਪਚਾਉਣ ਦੀ ਪ੍ਰਕਿਰਿਆ ਵੀ ਹੋ ਸਕਦੀ ਹੈ। ਜੇਕਰ ਗੁੜਗੁੜਾਹਟ ਦੇ ਕਾਰਨ ਤੁਹਾਡੇ ਪੇਟ ਦੇ ਵਿੱਚ ਸੋਜ ਅਤੇ ਦਰਦ ਵੀ ਹੁੰਦਾ ਹੈ ਤਾਂ ਇਹ ਲੀਵਰ ਦੀ ਬਿਮਾਰੀ ਦੇ ਸੰਕੇਤ ਹੋ ਸਕਦੇ ਹਨ। ਜੇਕਰ ਤੁਹਾਡੇ ਨਾਲ ਵੀ ਇਹੋ ਜਿਹਾ ਹੁੰਦਾ ਹੈ ਤਾਂ ਤੇਲ ਅਤੇ ਰੇਸ਼ਾ ਬਣਾਉਣ ਵਾਲੀਆਂ ਚੀਜ਼ਾਂ ਦਾ ਸੇਵਨ ਬੰਦ ਕਰ ਦੇਵੋ ਤੇ ਨਾਲ ਹੀ ਜੇ ਤੁਸੀਂ ਸ਼ਰਾਬ ਪੀਂਦੇ ਹੋ ਤਾਂ ਇਹ ਵੀ ਪੀਣੀ ਬੰਦ ਕਰਨੀ ਹੋਵੇਗੀ ਤਾਂ ਕਿ ਇਹ ਬਿਮਾਰੀ ਜ਼ਿਆਦਾ ਵੱਧ ਨਾ ਸਕੇ। ਦੋਸਤੋ, ਤੀਜਾ ਹੈ ਨੱਕ ਵਿੱਚ ਸੀਟੀ ਦੀ ਆਵਾਜ਼। ਨੱਕ ਵਿੱਚੋਂ ਸੀਟੀ ਦੀ ਆਵਾਜ਼ ਸਰਦੀ, ਜ਼ੁਕਾਮ ਜਾਂ ਰੇਸ਼ੇ ਦੇ ਕਾਰਨ ਹੁੰਦੀ ਹੈ। ਕਾਰਟੀਲੇਜ ਵਿੱਚ ਰੁਕਾਵਟ ਵੀ ਨੱਕ ਵਿੱਚੋਂ ਸੀਟੀ ਦੀ ਆਵਾਜ਼ ਆਉਣ ਦਾ ਕਾਰਨ ਹੋ ਸਕਦੀ ਹੈ। ਇਹੋ ਜਿਹਾ ਹੋਣ ਤੇ ਨੱਕ ਨੂੰ ਚੰਗੀ ਤਰ੍ਹਾਂ ਨਾਲ ਸਾਫ਼ ਕਰੋ ਤਾਂ ਕਿ ਤੁਹਾਨੂੰ ਸਾਹ ਲੈਣ ਵਿੱਚ ਕੋਈ ਸਮੱਸਿਆ ਨਾ ਆਵੇ। ਦੋਸਤੋ, ਚੌਥਾ ਹੈ ਜਬਾੜੇ ਦੀ ਆਵਾਜ਼। ਮੂੰਹ ਵਿੱਚੋਂ ਜਬਾੜੇ ਦਾ ਆਪਣੀ ਜਗ੍ਹਾ ਤੋਂ ਹਿਲ ਜਾਣਾ ਜਬਾੜੇ ਦੀ ਆਵਾਜ਼ ਆਉਣ ਦਾ ਕਾਰਨ ਹੋ ਸਕਦਾ ਹੈ। ਇਸ ਨੂੰ ਜਬਾੜੇ ਦੇ ਲੋਕ ਹੋਣ ਦੀ ਬਿਮਾਰੀ ਕਿਹਾ ਜਾਂਦਾ ਹੈ। ਦੋਸਤੋ, ਇਸ ਤੋਂ ਬਾਅਦ ਹੈ ਜੋੜਾਂ ਵਿੱਚ ਆਵਾਜ਼। ਜੋੜਾਂ ਦਾ ਹਿੱਲਣਾ ਜਾਂ ਆਵਾਜ਼ ਆਉਣਾ ਜੋੜਾਂ ਵਿੱਚੋਂ ਤਰਲ ਪਦਾਰਥ ਦੀ ਕਮੀ ਦੇ ਕਾਰਨ ਹੀ ਹੋ ਸਕਦਾ ਹੈ। ਜੇਕਰ ਲੰਮੇ ਸਮੇਂ ਤੱਕ ਇਹੋ ਜਿਹਾ ਹੋ ਰਿਹਾ ਹੈ ਤਾਂ ਤੁਹਾਨੂੰ ਗਠੀਆ ਜਾਂ ਫਿਰ ਅਥਰਾਈਟਿਸ ਵੀ ਹੋ ਸਕਦਾ ਹੈ। ਦੋਸਤੋ, ਇਸ ਤੋਂ ਬਾਅਦ ਹੈ ਖੰਘਣ ਤੇ ਸੀਟੀ ਦੀ ਆਵਾਜ਼ ਆਉਣਾ। ਖੰਘਣ ਤੇ ਸੀਟੀ ਦੀ ਆਵਾਜ਼ ਫੇਫੜਿਆਂ ਵਿੱਚ ਇਨਫੈਕਸ਼ਨ ਜਾਂ ਅਲਰਜੀ ਦੇ ਕਾਰਨ ਇਹੋ ਜਿਹੀਆਂ ਆਵਾਜ਼ਾਂ ਆਉਂਦੀਆਂ ਹਨ। ਖੰਘਣ ਤੇ ਸੀਟੀ ਦੀ ਆਵਾਜ਼ ਜੇਕਰ ਲੰਮੇ ਸਮੇਂ ਤੱਕ ਆਉਂਦੀ ਹੈ ਤਾਂ ਇਹ ਸਾਹ ਦੀ ਸਮੱਸਿਆ ਜਾਂ ਅਸਥਮਾ ਵਰਗੀ ਬਿਮਾਰੀ ਹੋ ਸਕਦੀ ਹੈ। ਦੋਸਤੋ, ਇਸ ਤੋਂ ਬਾਅਦ ਘੁਰਾੜੇ। ਨੱਕ ਅਤੇ ਗਲੇ ਦੇ ਇੱਕ ਜਗ੍ਹਾ ਖੁੱਲ੍ਹਣ ਦੇ ਸਥਾਨ ਤੇ ਸੌਫਟ ਜਾਂ ਕੋਮਲ ਟਿਸ਼ੂ ਦੇ ਕਾਰਨ ਸਾਹ ਲੈਣ ਦਾ ਰਾਹ ਥੋੜ੍ਹੇ ਸਮੇਂ ਲਈ ਬੰਦ ਹੋਣ ਤੇ ਇਹ ਆਵਾਜ਼ ਆਉਣ ਲੱਗ ਜਾਂਦੀ ਹੈ। ਇਹੋ ਜਿਹਾ ਹੋਣ ਤੇ ਸਲੀਪ ਅਪੈਨੀਆ ਸਟ੍ਰੋਕ ਦਾ ਖਤਰਾ ਵੱਧ ਜਾਂਦਾ ਹੈ। ਦੋਸਤੋ, ਹੁਣ ਤੁਸੀਂ ਜਾਣ ਹੀ ਚੁੱਕੇ ਹੋ, ਇਹਨਾਂ ਸੰਕੇਤਾਂ ਨੂੰ ਜਾਣ ਕੇ ਆਪਾਂ ਇਹ ਪਤਾ ਲਗਾ ਸਕਦੇ ਹਾਂ ਕਿ ਆਪਣੇ ਸਰੀਰ ਦੇ ਵਿੱਚ ਕਿਹੜੀ ਬਿਮਾਰੀ ਹੈ ਅਤੇ ਆਉਣ ਵਾਲੇ ਖਤਰੇ ਤੋਂ ਵੀ ਆਪਾਂ ਬਚ ਸਕਦੇ ਹਾਂ। ਦੋਸਤੋ, ਮੈਂ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਹੋਵੇਗੀ। ਅੱਜ ਦੇ ਇਸ ਵੀਡੀਓ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਇਹ ਟਿਪਸ, ਇਹ ਜਾਣਕਾਰੀ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਜੇਕਰ ਤੁਸੀਂ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਕਰ ਲਵੋ ਅਤੇ ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।